ਦੋਸਤੋ, ਅਸੀਂ ਆਪ ਯੂਥ ਮਾਨਸਾ ਟੀਮ ਪਿਛਲੇ ਕੁਝ ਦਿਨ ਪਹਿਲਾਂ ਅਸੀਂ ਦੇਖਿਆ ਕਿ ਅ, Amritsar ਲੋਕ ਸਭਾ ਦੇ ਵਿੱਚ ਅ, ਪਿੰਡ ਮੁਹਾਵਾ ਨੇੜੇ ਅਟਾਰੀ ਦੇ ਇੱਕ ਤੰਗ ਪੁਲ ਦੇ ਉੱਤੋਂ ਇੱਕ School ਵੈਨ ਲੰਘੀ ਤੇ ਉਸ ਦਾ ਉੱਥੇ accident ਹੋਇਆ ਤੇ ਸੱਤ ਮਾਸੂਮ ਬੱਚਿਆਂ ਦੀ ਜੋ ਜ਼ਿੰਦਗੀ, ਜੋ ਜਾਨ ਚਲੀ ਗਈ, ਤੇ ਅਸੀਂ ਬਹੁਤ ਸਾਰੇ ਲੋਕਾਂ ਨੇ ਉਸ ਤੇ ਅਫਸੋਸ ਕੀਤਾ, ਜੋ ਅਫਸੋਸ ਬਣਦਾ ਵੀ ਸੀ। ਪਰ ਅਸੀਂ ਅੱਜ ਤੁਹਾਨੂੰ ਇੱਥੇ ਪਿੰਡ ਗੁਰਨੇ ਕਲਾਂ, ਮਾਨਸਾ ਤੋਂ ਜਦ ਬੁਢਲਾਡੇ ਜਾਂਦੇ ਆ, ਪਿੰਡ ਗੁਰਨੇ ਕਲਾਂ ਲੈ ਕੇ ਆਏ ਆ, ਜਿੱਥੇ ਉਸ ਤੋਂ ਵੀ ਮੰਦੀ ਹਾਲਤ ਦਾ ਇੱਕ ਪੁਲ ਆ। ਉਸ ਅ, Amritsar ਵਾਲੇ ਪੁਲ, ਅਟਾਰੀ ਵਾਲੇ ਪੁਲ ਦੇ ਤਾਂ ਪਿੰਡ ਵਾਲਿਆਂ ਨੇ ਅ, ਖੁਦ ਪੈਸੇ ਲਾ ਕੇ ਇੱਕ ਜੋ ਜੰਗਾਲ ਸੀ, ਜੋ ਅ, ਜਾਲੀ ਸੀ, ਉਹ ਲਗਾ ਦਿੱਤੀ ਸੀ, ਪਰ ਇੱਥੇ ਉਸ ਤੱਕ ਦੀ ਸੁਵਿਧਾ ਵੀ ਨਹੀਂ ਹੈਗੀ। ਔਰ ਇਹ ਪੁਲ ਬਹੁਤ ਸਾਲ ਪੁਰਾਣਾ ਹੈ ਔਰ ਇੰਨਾ ਜ਼ਿਆਦਾ ਚੱਲਦਾ, ਇੱਥੋਂ ਹਰ ਇੱਕ School ਵੈਨ ਔਰ ਸਾਰੀਆਂ ਜੋ ਪਬਲਿਕ ਬੱਸਸ ਹੈਗੀਆਂ ਔਰ ਜਿੰਨੀ ਵੀ ਖੁਦ ਜੋ ਸਾਡੇ ਲੀਡਰ, ਰਾਜਨੇਤਾ, ਐਮਐਲਏ ਆਉਂਦੇ ਨੇ, ਉਹ ਖੁਦ ਇੱਥੋਂ ਦੀ ਲੰਘਦੇ ਨੇ, ਤੇ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਦੇ ਬਾਵਜੂਦ ਵੀ ਇਸ ਪੁਲ ਵੱਲ ਕਿਸੇ ਦਾ ਧਿਆਨ ਨਹੀਂ ਹੈ। ਅਸੀਂ ਤੁਹਾਨੂੰ ਦੱਸ ਦਈਏ ਜੀ, ਇਹ ਪਿੰਡ ਗੁਰਨੇ ਕਲਾਂ ਬੁਢਲਾਡਾ ਕਨਸਟੀਟੂਐਂਸੀ 'ਚ ਪੈਂਦਾ ਔਰ ਉੱਥੇ ਚਤਿੰਦਰ ਸਿੰਘ ਸਮਾਓ ਜੋ akali dal ਵੱਲੋਂ ਵਿਧਾਇਕ ਨੇ, ਤੇ ਬਿਲਕੁਲ ਨਾਲ ਇਹਦੇ ਮਾਨਸਾ ਸ਼ਹਿਰ, ਜਿੱਥੇ ਪ੍ਰੇਮ ਮਿੱਤਲ ਜੀ, ਉਹ ਵੀ akali dal ਵੱਲੋਂ ਵਿਧਾਇਕ ਨੇ, ਤੇ ਦੋਨੋਂ ਇਹ ਪਿੰਡ ਤੇ ਦੋਨੋਂ ਹਲਕੇ ਲੋਕ ਸਭਾ ਬਠਿੰਡਾ ਵਿੱਚ ਆਉਂਦੇ ਆ, ਜਿੱਥੋਂ ਹਰਸਿਮਰਤ ਕੌਰ ਬਾਦਲ ਜੀ ਸਾਡੇ ਮੈਂਬਰ ਪਾਰਲੀਮੈਂਟ ਨੇ। ਔਰ ਉਹਨਾਂ ਦੀ ਅੱਜ ਬਾਦਲ ਪਰਿਵਾਰ ਦੀ ਇੱਕ ਚੰਗੀ ਖਾਸੀ ਜੋ ਸਰਕਾਰ ਦੇ ਵਿੱਚ ਪਹੁੰਚ ਔਰ ਕੇਂਦਰ ਸਰਕਾਰ ਵਿੱਚ ਵੀ ਇੱਕ ਪਹੁੰਚ ਆ। ਜਦੋਂ ਸਰਕਾਰਾਂ ਇਹ ਇਹ ਕਹਿੰਦੀਆਂ ਕਿ ਅਸੀਂ ਬੜੇ ਵੱਡੇ ਵੱਡੇ ਪੁਲ ਜਾਂ ਸੜਕਾਂ ਉਸਾਰ ਰਹੇ ਹਾਂ, ਤਾਂ ਅਸੀਂ ਇਹੋ ਜਿਹੇ ਛੋਟੇ ਛੋਟੇ ਪੁਲ ਉਹਨਾਂ ਦੇ ਧਿਆਨ 'ਚ ਇਸ ਲਈ ਲਿਆ ਰਹੇ ਹਾਂ ਕਿ ਇਹ ਨਾ ਹੋਵੇ ਕਿ ਕੱਲ ਨੂੰ ਅ, ਇਹ ਪੁਲ ਕਿਸੇ ਹਾਦਸੇ ਦਾ ਸ਼ਿਕਾਰ ਹੋਣ, ਇੱਥੇ ਕੁਝ ਜਾਨਾਂ, ਕੀਮਤੀ ਜਾਨਾਂ ਅ, ਅਸੀਂ ਗਮਾਈਏ ਤੇ ਬਾਅਦ 'ਚ ਅਸੀਂ ਅਫਸੋਸ ਕਰੀਏ। ਤਾਂ ਇੰਨੇ ਤੰਗ ਪੁਲਾਂ ਦੇ ਵਿੱਚ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਨਾ ਚਾਹੁੰਦੇ ਹਾਂ, ਨਾਲ ਤੁਹਾਨੂੰ ਕੋਈ ਤੁਹਾਡੇ ਹਲਕੇ ਪਿੰਡ ਦੇ ਵਿੱਚ ਕੋਈ ਐਦਾਂ ਦਾ ਪੁਲ ਦਿਖਦਾ, ਤੁਸੀਂ ਉਹਦੀ ਫੋਟੋ ਜਾਂ ਵੀਡੀਓ ਸਾਨੂੰ ਸਾਡੇ ਪੇਜ ਤੇ ਇਨਬਾਕਸ ਵੀ ਕਰ ਸਕਦੇ ਹੋ। ਤੇ ਆਪਾਂ ਇੱਕ ਅਵੇਅਰ, ਚਾਹੇ ਉਹ ਕੋਈ ਵੀ ਗਵਰਨਮੈਂਟ ਹੋਵੇ, ਪਰ ਅਸੀਂ ਇੱਕ ਬੇਨਤੀ, ਇੱਕ ਰਿਕੁਐਸਟ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਹੋਰ ਗੱਲਾਂ 'ਚ ਧਿਆਨ ਦੇ ਰਹੇ ਹਾਂ, ਕਾਫੀ ਜ਼ਿਆਦਾ ਰੁਪਈਆ ਹੋਰ ਚੀਜ਼ਾਂ 'ਚ ਵੇਸਟ ਕਰ ਰਹੇ ਹਾਂ, ਉੱਥੇ ਅਸੀਂ ਇਹ- ਇਹਨਾਂ ਜੋ ਗਲਤੀਆਂ ਨੂੰ ਜ਼ਰੂਰ ਆਪਦੀਆਂ ਨੂੰ ਕੰਪਲੀਟ ਕਰੀਏ, ਖਤਮ ਕਰੀਏ, ਤਾਂ ਜੋ ਸਾਨੂੰ ਕੁਝ ਕੀਮਤੀ ਜਾਨਾਂ ਦਾ ਕੱਲ੍ਹ ਨੂੰ ਨੁਕਸਾਨ ਨਾ ਹੋਵੇ।